ਆ ਨਸ਼ੇੜੀ।
ਖਲਾ ਖਲਾ ਖਲਾ। ਭਾਈ, ਕਿੱਥੇ ਲੈ ਕੇ ਚੱਲੇ ਜੇ?
ਕਿੱਧਰ ਲੈ ਕੇ ਚੱਲੇ ਭਾਜੀ? ਛੱਡ ਦੋ, ਕੀ ਫਾਇਦਾ ਭਾਜੀ, ਨਸ਼ੇ ਕਰਕੇ ਆ ਚੀਜ਼ਾਂ ਕਰਦੇ ਜੇ। ਆਹ ਦੇਖੋ, ਲੋਹਾ ਪੁੱਟ ਕੇ ਲੈ ਗਏ B R T S ਦਾ। ਆਹ ਹਾਲ ਜੇ ਲੋਕਾਂ ਦਾ।
ਲੋ ਜੀ।
ਕੱਪੜਾ ਪਾ ਕੇ ਖੜਨ ਲੱਗੇ ਕਿ ਪਤਾ ਵੀ ਨਾ ਲੱਗੇ।
ਚਾਦਰ ਤੇ ਛੱਡ ਲੈ ਜਾਂਦੇ ਭਾਈ ਨਾਲ।
ਆ ਦੇਖ ਲਵੋ ਨਸ਼ੇੜੀਆਂ ਦੇ ਕੰਮ। ਨਸ਼ੇ ਦੀ ਤੋੜ ਪੂਰੀ ਕਰਨ ਲਈ B R T S lane ਦੀ ਗ੍ਰਿਲ ਹੀ ਚੋਰੀ ਕਰਕੇ ਲੈ ਗਏ। ਇਹ ਵੀਡੀਓ ਅੰਮ੍ਰਿਤਸਰ ਦੀ ਹੈ, ਜਿੱਥੇ ਦੋ ਨੌਜਵਾਨ ਮੋਟਰਸਾਈਕਲ ਤੇ ਲੋਹੇ ਦੀ ਗ੍ਰਿਲ ਚੁੱਕ ਕੇ ਲੈ ਗਏ ਤੇ ਜਦ ਨੌਜਵਾਨ ਵੱਲੋਂ ਇਹਨਾਂ ਦਾ ਪਿੱਛਾ ਕਰਕੇ ਇਹਨਾਂ ਦੀ ਵੀਡੀਓ ਬਣਾਈ ਗਈ ਤਾਂ ਮੌਕੇ ਤੇ ਹੀ ਗ੍ਰਿਲ ਸੁੱਟ ਕੇ ਭੱਜ ਗਏ।
ਮੈਂ ਤਾਂ ਪੁੱਛ ਲੈਣਾ। ਹਾਂਜੀ ਭਾਈ, ਲਾ ਲਿਆਂਦਾ ਏ। ਆ ਨਸ਼ੇੜੀ।
ਖਲਾ ਖਲਾ ਖਲਾ। ਭਾਈ, ਕਿੱਥੇ ਲੈ ਕੇ ਚੱਲੇ ਜੇ?
ਕਿੱਧਰ ਲੈ ਕੇ ਚੱਲੇ ਭਾਜੀ? ਛੱਡ ਦੋ, ਕੀ ਫਾਇਦਾ ਭਾਜੀ, ਨਸ਼ੇ ਕਰਕੇ ਆ ਚੀਜ਼ਾਂ ਕਰਦੇ ਜੇ। ਆਹ ਦੇਖੋ, ਲੋਹਾ ਪੁੱਟ ਕੇ ਲੈ ਗਏ B R T S ਦਾ। ਆਹ ਹਾਲ ਜੇ ਲੋਕਾਂ ਦਾ।
ਲੋ ਜੀ।
ਕੱਪੜਾ ਪਾ ਕੇ ਖੜਨ ਲੱਗੇ ਕਿ ਪਤਾ ਵੀ ਨਾ ਲੱਗੇ।
ਚਾਦਰ ਤੇ ਛੱਡ ਲੈ ਜਾਂਦੇ ਭਾਈ ਨਾਲ।
ਮੈਂ ਤਾਂ ਪੁੱਛ ਲੈਣਾ। ਹਾਂਜੀ ਭਾਈ, ਲਾ ਲਿਆਂਦਾ ਏ। ਆ ਨਸ਼ੇੜੀ।
ਖਲਾ ਖਲਾ ਖਲਾ। ਭਾਈ, ਕਿੱਥੇ ਲੈ ਕੇ ਚੱਲੇ ਜੇ?
ਕਿੱਧਰ ਲੈ ਕੇ ਚੱਲੇ ਭਾਜੀ? ਛੱਡ ਦੋ, ਕੀ ਫਾਇਦਾ ਭਾਜੀ, ਨਸ਼ੇ ਕਰਕੇ ਆ ਚੀਜ਼ਾਂ ਕਰਦੇ ਜੇ। ਆਹ ਦੇਖੋ, ਲੋਹਾ ਪੁੱਟ ਕੇ ਲੈ ਗਏ B R T S ਦਾ। ਆਹ ਹਾਲ ਜੇ ਲੋਕਾਂ ਦਾ।
ਲੋ ਜੀ।
ਕੱਪੜਾ ਪਾ ਕੇ ਖੜਨ ਲੱਗੇ ਕਿ ਪਤਾ ਵੀ ਨਾ ਲੱਗੇ।
ਚਾਦਰ ਤੇ ਛੱਡ ਲੈ ਜਾਂਦੇ ਭਾਈ ਨਾਲ।
ਪਹਿਲੇ ਦਿਨ ਤੋਂ ਹਰ ਤਰ੍ਹਾਂ ਦਾ ਨਸ਼ਾ ਬੰਦ, ਨਸ਼ਾ ਛਡਾਉਣ ਚ ਮਾਹਿਰ
ਵੈਦ ਬਲਵਿੰਦਰ ਸਿੰਘ ਲੋਮਿਸ਼।
ਅਠਾਨਵੇਂ ਅੱਠ ਸੌ ਅਠੱਤੀ ਸਤੱਤਰ ਹਜ਼ਾਰ।
ਬਿਨਾਂ ਤੋੜ ਤਕਲੀਫ ਤੋਂ, ਬਿਨਾਂ ਦਾਖਲ ਹੋਏ, ਬਿਨਾਂ ਕੰਮ ਛੱਡੇ ਹਰ ਤਰ੍ਹਾਂ ਦਾ ਨਸ਼ਾ ਛੱਡੋ। ਸ਼ਰਾਬ, ਹੈਰੋਇਨ, ਸਮੈਕ, ਅਫੀਮ, ਗਾਂਜਾ, ਚਿੱਟਾ, ਭੁੱਕੀ, ਟੀਕੇ, ਗੋਲੀਆਂ, ਜੀਭ ਥੱਲੇ ਰੱਖਣ ਵਾਲੀ ਗੋਲੀ ਤੋਂ ਛੁਟਕਾਰਾ ਪਾਓ। ਸਾਡੀ ਦਵਾਈ ਸੌ ਫੀਸਦ ਆਯੁਰਵੈਦਿਕ ਹੈ, ਇਸ ਦਾ ਕੋਈ ਸਾਈਡ ਇਫੈਕਟ ਨਹੀਂ। ਦੇਸ਼ ਵਿਦੇਸ਼ 'ਚ ਦਵਾਈ ਭੇਜਣ ਦਾ ਖਾਸ ਪ੍ਰਬੰਧ ਹੈ।
ਪਤਾ ਲੋਮਿਸ਼ ਰਿਸ਼ੀ ਹਰਬਲ ਟ੍ਰੀਟਮੈਂਟ, ਪਟਿਆਲਾ ਰੋਡ, ਚੰਨੋ, ਸੰਗਰੂਰ।
ਅਠਾਨਵੇਂ ਅੱਠ ਸੌ ਅਠੱਤੀ ਸਤੱਤਰ ਹਜ਼ਾਰ।